ਅੱਜ ਦੀ ਵੀਡੀਓ ਵਿੱਚ ਬਾਈ ਪੰਜ ਬੈੜਾਂ ਦੀ ਵੀਡੀਓ ਬਣਾਈ ਆ, ਪੰਜੀ ਟੌਪ ਦੀਆਂ ਨੇ ਤੇ ਪੰਜਾਂ ਦੇ ਵਿੱਚੋਂ ਇੱਕ ਤਾਜੀ ਸੂਈ ਆ। ਲੈ ਜਿਵੇਂ ਮਰਜ਼ੀ ਬਹਿ ਜਾ, ਠੰਡੀ ਸੀਲ ਆ।
ਲਓ ਜੀ।
ਚਵਾਈ ਚੈੱਕ ਕਰੋ, ਚਵਾਈ ਬੜੀ ਚੰਗੀ ਆ ਬਾਈ, ਜਰਸੀ ਬਰੀਡ ਆ।
ਬਾਹਲੀ ਚੰਗੀ ਡਾਕਟਰ ਸਾਹਿਬ। ਲਓ,
ਕਦੋਂ ਸੂਈ ਆ ਬਾਈ ਇਹ?
ਇਹ ਕੱਲ ਸ਼ਾਮ ਦੀ ਸੂਈ ਵੀ ਜੀ।
ਕੱਲ ਸ਼ਾਮ ਦੀ। ਬੱਚਾ ਬੱਚਾ ਦੇਤਾ ਹਨਾ?
ਲਓ ਜੀ। ਹਾਂਜੀ, ਬੱਚਾ ਜੀ। ਲਓ ਲਓ ਜੀ।
ਠੀਕ ਆ ਬਾਈ, ਚਵਾਈ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ। ਥਣ ਬਹੁਤ ਚੰਗਾ, ਬਰੀਡ ਇੱਕ ਨੰਬਰ ਆ, ਮੁੱਲ ਵੀ ਬਾਈ ਦੇ ਜਾਇਜ਼ ਆ। ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਚਲ ਪੁੱਤ।
ਮੋਬਾਈਲ ਨੰਬਰ ਬੋਲਿਓ ਜੀ।
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ ਬਾਈ ਦਾ ਕੰਟੈਕਟ ਨੰਬਰ ਆ। ਦੋ ਨੰਬਰ ਕਿੰਨੇ ਦਿਨ ਲਊ ਬਈ?
ਇਹ ਜਰਸੀ ਹੈ ਜੀ ਪੰਜਾਬ ਵਾਲੀ, ਬਲੈਕ ਰੰਗ ਚ।
ਠੀਕ ਆ, ਠੀਕ ਆ ਬਾਈ। ਦਿਨ ਕਿੰਨੇ?
ਹਾਂਜੀ, ਇਹ ਪੰਜ ਤੋਂ ਚਾਰ ਦਿਨ ਲਊ ਜੀ ਮੱਛੀ।
ਓਕੇ ਬਾਈ, ਲੇਵਾ ਬਹੁਤ ਆਣਾ।
ਹਾਂਜੀ, ਬਹੁਤ ਜ਼ਿਆਦਾ ਲੇਵਾ ਜੀ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹੂੰ, ਕਿਆ ਬਾਤ ਆ।
ਲਓ ਜੀ, ਇਹ ਪਲੂਣ ਬੱਚੀ ਹੈ ਜੀ ਜਰਸੀ ਬਲੈਕ ਰੰਗ ਚ ਇਹ ਵੀ ਜੀ।
ਅੱਗੇ ਤਿੰਨ ਨੰਬਰ ਜਰਸੀ, ਇਹ ਕਿੰਨੇ ਦਿਨ ਲਊ?
ਇਹ ਦੋ ਦੰਦ ਆ ਜੀ।
ਦਿਨ ਕਿੰਨੇ ਲਊ?
ਦਿਨ ਜੀ ਪੰਜ ਤੋਂ ਚਾਰ ਦਿਨ ਇਹ ਲਊ, ਠੰਡੀ ਸੀਲ ਇਹ ਵੀ ਬਹੁਤ।
ਕਿਆ ਬਾਤ ਆ ਬਾਈ। ਹੂੰ, ਅੱਗੇ ਚਾਰ ਨੰਬਰ ਐਰ ਸ਼ਹਿਰ, ਕਿੰਨੇ ਦਿਨ ਲਊ ਇਹ?
ਐ ਸ਼ਹਿਰ ਆ ਗਈ ਜੀ, ਇਹ ਵੀ ਪੰਜ ਤੋਂ ਚਾਰ ਦਿਨ ਲਊ ਜੀ।
ਠੀਕ ਆ ਬਾਈ। ਅੱਗੇ ਲਾਸਟ ਤੇ ਜਰਸੀ ਹੈ, ਕਿੰਨੇ ਦਿਨ ਲਊ ਇਹ?
ਜਰਸੀ ਆ ਗਈ ਜੀ, ਢਲ ਢੁਲ ਬਹੁਤ ਪਈ ਹੈ ਜੀ, ਇਹ ਵੀ ਪੰਜ ਤੋਂ ਸੱਤ ਦਿਨ ਲਊ ਜੀ।
ਦੂਜਾ ਸੂਆ ਹੀ ਹੈ।
ਹਾਂਜੀ,
ਹੂੰ, ਲੇਵਾ ਕਮਾਲ ਦਾ, ਥਣ ਇੱਕ ਨੰਬਰ, ਕੱਚੀ ਕੱਚੀ ਆ ਬਾਈ।
ਲਓ ਜੀ।
ਵੈੜਾਂ ਸਾਰੀਆਂ ਚੰਗੀਆਂ, ਮੁੱਲ ਸਾਰੀਆਂ ਦੇ ਬਾਈ ਨੇ ਜਾਇਜ਼ ਰੱਖਿਆ, ਬਾਹਲੇ ਮੁੱਲ ਨਹੀਂ ਰੱਖੇ। ਗਰਮੀਆਂ ਦੇ ਤੋਹਫੇ ਆ, ਫੈਂਟ ਚੰਗੀ ਉਹ ਗਰਮੀ ਘੱਟ ਮੰਨਣਗੀਆਂ।
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ।